ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰਾ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਤੂੰ ਕਿੱਥੇ ਆਇਆ ਵਾ? ਨਾਨੂ ਘਰੇ। ਹੈਂ? ਕਿੱਥੇ ਨਾਨੂ? ਉਹ ਬੈਠਾ ਹੈ। ਮਾਮੀ ਕਿੱਥੇ ਆ? ਉਹ ਬੈਠੀ ਆ।
ਰੀਤ
ਚੱਲ ਬੁਲਾ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ। ਕਹਿ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਉਹ ਗੁਰਦੁਆਰਾ ਦੇਖ ਲੈ ਜਾਣੀ ਜੋ ਬਲੇ ਸੋ ਨਿਹਾਲ। ਆਲ। ਚਲੋ ਜੋ ਕਹਿੰਦੇ ਅਹ ਮਹਾਰਾਜ ਦੇ ਦਰ ਤੇ ਅਰਦਾਸ ਕਰਕੇ ਅਸੀਂ ਚਮਕੌਰ ਸਾਹਿਬ ਤੋਂ ਤੁਰੇ ਸੀ ਵੀ ਡੈਡੀ ਸਹੀ ਸਲਾਮਤ ਰਹੇ ਅਹ ਚੜ੍ਹਦੀ ਕਲਾ ਚ ਰਹੇ। ਬਾਕੀ ਅਹ ਸਹੀ ਆ, ਡਾਕਟਰ ਨੂੰ ਅਸੀਂ ਮਿਲਿਆ ਸੀ, ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੀ ਆ। ਤੇ ਹੁਣ ਘਰ ਤੇ ਵੀ ਫੋਨ ਆਈ ਜਾਂਦੇ ਆ, ਇਹਦੇ ਬਿਨਾਂ ਇਹਦੇ ਬਿਨਾਂ ਜੀ ਨਹੀਂ ਲੱਗਦਾ ਘਰਦਿਆਂ ਦਾ ਕਿਸੇ ਦਾ ਵੀ। ਹਾਂ, ਹਾਂ ਉਹ ਟਰੈਕਟਰ ਖੜਾ, ਕੋਈ ਗੱਲ ਨਹੀਂ। ਤੇ ਹੁਣ ਤਿਆਰੀ ਖਿੱਚ ਲਈ ਜੀ ਜਾਣ ਦੀ। ਸੰਦੀਪ ਥੋੜੀ ਜਿਹੀ ਚੌੜਾਂ ਜਿਹੀਆਂ ਕਰੀ ਜਾਂਦੀ, ਵਿੱਚੇ ਕਰੀ ਜਾਂਦੀ ਜਾਣਾ, ਵਿੱਚੇ ਨਾ ਜਾਣਾ ਕਰਨਾ, ਵਿੱਚੇ ਮੈਂ ਕਹੀ ਜਾਂਦਾ ਪਰਸੋਂ ਨੂੰ ਜਾਣਾ, ਚੌਥੇ ਨੂੰ ਜਾਣਾ, ਮੈਂ ਛੇੜੀ ਜਾਂਦਾ ਥੋੜੀ ਜੀ। ਚਲੋ ਮੈਂ ਮਿਲਾਉਂਦਾ ਜੀ ਤੁਹਾਨੂੰ ਉੱਧਰ ਵੀ ਹੁਣ। ਮਿਲੋ ਜੀ ਇੱਧਰ ਸੰਦੀਪ ਨੂੰ,
ਵਾਹ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਡੈਡੀ ਨੂੰ ਮਿਲੋ ਜੀ।
ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੂੰ
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਮੈਂ ਨਹੀਂ ਜਾਣਾ।
ਸੰ-
ਇਹ ਕਹਿੰਦੀ ਜੀ ਮੈਂ ਜਾਣਾ ਨੀ।
ਲੈ ਹੂੰ
ਕਾਤੇ ਵੀ
ਲੜਾਈ ਤਾਂ ਹੋ ਗਈ ਹਟੀ ਹੁਣ।
ਕਹਿੰਦੀ ਤੁਹਾਡੇ ਨਾਲ ਲੜਾਈ ਹੋ ਗਈ।
ਆ
ਮੇਰੇ ਨਾਲ ਕਾਹਦੀ ਲੜਾਈ ਹੈ?
ਮੈਂ ਨਹੀਂ ਜਾਣਾ।
ਤੁਹਾਡੀ ਕਾਹਦੀ ਲੜਾਈ ਹੈਂ
ਹਾਂ
ਰੀਤ ਤੈਂ ਜਾਣਾ?
ਆ ਕੋਦੀ ਆਪਸ ਵੀ ਕਾਹਦੀ ਲੜਾਈ ਹੁੰਦੀ ਹੈ?
ਹੂੰ ਦੋ ਭਾਂਡੇ ਖੜਕਦੇ ਹੀ ਰਹਿੰਦੇ ਹੁੰਦੇ ਆ।
ਆ ਆ, ਕਿਹਦੀ ਸਾਈਡ ਕਿਹਦੀ ਸਾਈਡ
ਹੈਂ ਮੈਂ ਤੇ ਤੇਰੀ ਹੋ ਰਹਿਣਾ ਪੁੱਤ ਦਾ ਕਿਆ ਹੋ ਗਿਆ ਕੋਈ ਨਹੀਂ ਇਹ ਵੀ ਵਿਕਰ ਵਿਸਾਊ ਹੈ
ਉਰੇ ਆ। ਗੱਲ ਸੁਣ ਮੇਰੀ। ਤੈਂ ਨਾਨੇ ਘਰੇ ਰਹਿਣਾ ਕਿ ਜਾਣਾ?
ਇਹ ਵੀ ਠੀਕ ਹੈ ਕੋਈ ਚੱਕਰ ਨਹੀਂ ਹੈਗਾ।
ਤੈਂ ਮਾਲਾ ਕੋ ਜਾਣਾ ਕਿ ਨਾਨੇ ਘਰੇ ਰਹਿਣਾ?
ਮਾਮੀ ਰਹਿਣਾ ਉਹਦਾ
ਹੁਣ ਮਾਰਾ ਪੁੱਤ ਜਾਣਾ ਹੀ ਹੈ ਤਾਂ।
ਇਹ ਤੇ ਕਰਨ ਕੋਲ ਜਾਣਾ ਪੂਰਾ ਰਹਿਣਾ?
ਜੋ ਬੰਦਾ
ਹੂੰ
ਕਰਨ।
ਜੋ ਰੀਤ ਚੱਲੀ ਆ ਉਹੀ ਬ- ਹੋਈ ਹੋਈ ਹੋਣੀ ਓ ਹੈ ਤਾਂ।
ਹਾਂ।
ਹਮ, ਇਹ ਰੀਤ ਚੱਲੀ ਹੋਈ ਆ ਉਹ ਆਪਣੇ ਕਿਹੜਾ ਕੱਲਿਆਂ ਦੀ ਹੈ। ਦੁਨੀਆ ਭਰੇ ਚੱਲਦੀ ਇੱਕ ਨੂੰ।
ਇੱਧਰ ਸਿੰਦਰ ਦੀ ਐਨਵਰਸਰੀ ਭੱਜੀ ਆਉਂਦੀ ਹੈ।
ਆ
ਆ ਜਿਓ ਦੀਦੀ ਤੀਹ ਤਰੀਕ ਨੂੰ।
ਆ
ਹਾਂ।
ਪਿਛਲੀ ਵਾਰ ਆਏ ਨੀ ਉਹ ਤੇ ਪਿਛਲੀ ਵਾਰ ਆਏ ਤੇ ਤੁਸੀਂ।
ਹੂੰ
ਇਸ ਵਾਰ ਵੀਰ ਜੀ ਨੇ ਕੋਈ ਕੰਮ ਨਾ ਨਿਕਲਿਆ ਤਾਂ ਮੈਂ ਤਾਂ ਜ਼ਰੂਰ ਆਉਂਗੀ।
ਹੂੰ
ਹਮ ਪੱਕਾ ਆ ਜਿਓ।
ਮੈਂ ਤਾਂ ਪਹਿਲਾਂ ਵੀ ਗਾਹ ਬਹੁਤ ਪਾਇਆ ਤਾਂ ਪਿਛਲੀ ਵਾਰ ਵੀ ਚੱਲਦੇ ਆ ਚੱਲਦੇ ਆ।
ਹੂੰ
ਜੇ ਉਹ ਹੁੰਦਾ ਪਿੰਡ ਦਾ ਫਿਰ ਤਾਂ ਚੱਲ ਸਰ ਵੀ ਜਾਂਦਾ ਹੁਣ ਉਹ ਨੀ ਤਾਂ ਤੁਸੀਂ ਉਹ ਆਉਣਾ।
ਹੂੰ
ਇਹ ਤਾਂ ਹੈ।
ਉਹ ਤਾਂ ਨਹੀਂ ਆਉਂਦਾ ਇਹ ਸਾਲ ਮੈਨੂੰ ਮੈਂ ਹੈਂ?
ਉਹਦਾ ਡਾਕੂਮੈਂਟ ਨਹੀਂ ਕਲੀਅਰ ਹੁੰਦੇ ਉਹਦਾ ਪਾਸਪੋਰਟ ਦੀ ਰੌਲਾ ਜਿਹਾ ਪਿਆ ਵਾ।
ਪਾਸਪੋਰਟ ਬਣਾਏ ਨਹੀਂ ਹੁੰਦਾ ਜਾਏ ਨਹੀਂ ਉਹਨਾਂ ਨੇ ਪੁਲਿਸ ਨੇ ਫੜ ਹੈਂ?
ਸਖਤਾਈ ਬਹੁਤ ਆ ਸਖਤਾਈ ਬਹੁਤ ਆ ਨਾ।
ਉਹੀ ਕਹਿੰਦਾ ਵੀ ਸਖਤਾਈ ਬਹੁਤ ਹੈ ਪੁਲਿਸ ਨੇ ਫੜ ਲੈਣਾ ਹੈ।
ਹਾਂ।
ਕਹਿੰਦਾ ਤੁਹਾਨੂੰ ਪੈਸੇ ਵੀ ਨਹੀਂ ਪਏ ਹੋਣੇ ਫਿਰ ਤਾਂ। ਨੌ ਮਹੀਨੇ ਕਹਿੰਦਾ ਜੇਲ੍ਹ ਚ ਰਹੂੰ।
ਹੂੰ ਉਹ ਡਰ
ਐਂ ਕਹਿੰਦਾ।
ਹਾਂ ਤੁਸੀਂ ਤਾਂ
ਸਹੀ ਆ ਬਗਾਨੇ ਮੁਲਕ 'ਚ ਜਿਹੇ ਜਿਹੇ ਉੱਧਰ ਦਾ ਰੂਲ ਆ ਉਹਨਾਂ ਦੇ ਹਿਸਾਬ ਨਾਲ ਚੱਲਣਾ ਪੈਣਾ ਜੀ।
ਹੂੰ। ਜ਼ਿਆਦਾ ਜਾਊਗਾ ਉਹਦੇ ਜਦ ਕਰੂਗਾ ਕੋਈ ਨਾ ਕੋਈ।
ਹਾਂ। ਉਹ ਜੋ ਇੱਕ ਮੁੰਡਾ ਉਰੇ ਆਇਆ ਵਾ ਜੀ ਛੁੱਟੀ ਕੱਟਣ ਉਹਦੇ ਸਾਰੇ ਪੇਪਰ ਕਲੀਅਰ ਆ।
ਹਾਂ। ਹਾਂ।
ਕਹਿੰਦਾ ਉਹ ਆਊਗਾ ਫਿਰ ਮੇਰੇ ਡਾਕੂਮੈਂਟ ਆ ਕੇ ਕਲੀਅਰ ਕਰੂਗਾ।
ਹਾਂ ਉਹ
ਚੱਲ ਉਹਦਾ ਡਰ ਵੀ ਸੱਚਾ ਉਹਦੇ ਨਾਲ ਦਾ ਇੱਕ ਮੁੰਡਾ ਜੀ ਉਰੇ ਚੱਕ ਕੇ ਡਿਪੋਰਟ ਕਰਤਾ।
ਜਦੇ ਫਲੋਰ ਦਾ।
6 ਮਹੀਨੇ 6 ਮਹੀਨੇ ਵਿਚਾਰਾ ਉੱਥੇ ਅੰਦਰ ਰਿਹਾ 6 ਮਹੀਨੇ ਬਾਅਦ ਡਿਪੋਰਟ ਕਰਤਾ।
ਹੋਰ? ਹਾਂ।
ਹਾਂ
ਫੇਰ ਪੰਗਾ ਹੋ ਜਾਣਾ ਖੜਾ ਜਾਣ ਨੂੰ। ਵੀ ਜੇ ਇਹੋ ਜਿਹਾ ਕੰਮ ਨਾ
ਆ ਤੁਹਾਡੇ ਆ ਰੱਸੀ ਕਾਹਦੀ ਹੈ ਬਰੀਕ ਜੀ
ਹੈਂ?
ਕਿਆ?
ਇਹ ਉਹਦਾ ਡੰਡਾ ਬੰਨਿਆ ਪਤਾ ਪੱਲੜ ਲਾਇਆ ਪਤਾ
ਐ ਡੰਡਾ ਬੰਨੇ ਪੱਲੜ ਲਾਇਆ
ਤੁਸੀਂ ਪੱਲੜ ਤਾਰ ਵੀ ਦਿੱਤੇ ਸਾਡੇ ਏਦਾਂ ਵੀ ਲੱਗੇ ਹੋਏ ਆ ਡੰਗਰਾਂ ਨੂੰ
ਪਰ ਠੰਡ ਕਿੱਥੇ ਹੁਣ?
ਅਸੀਂ ਤਾਂ ਤਾਰ ਤੇ ਹੁਣ ਤਾਂ ਠੰਡ ਹੈ ਉਹ ਨੀ
ਸਾਡੇ ਡੰਗਰਾਂ ਨੂੰ ਠੰਡ ਹੈ
ਤੁਹਾਡੇ ਠੰਡ ਜ਼ਿਆਦਾ ਹੈ।
ਉਹ ਸਾਹ ਆਪਣੇ ਕਿ ਨਹੀਂ ਮੌਸਮ ਦਾ ਫ਼ਰਕ ਆ।
ਨਹੀਂ ਤੁਹਾਡੇ ਹੈ ਉਹ ਜ਼ਿਆਦਾ।
ਹਾਂ।
ਹੋਰ ਆ ਜਿਓ ਭਾਜੀ ਪੱਕਾ ਕਿਤੇ ਪਿਛਲੀ ਵਾਰ ਮੰਗਾ ਆਵੇਂ ਨਾ।
ਮੈਨੂੰ ਪਤਾ ਤੁਹਾਡੇ। ਹੂੰ।
ਚਾ ਕੋਈ ਨਹੀਂ ਹਜੇ ਤਾਂ ਕਿੰਨੇ ਦਿਨ ਪਏ ਆ ਵਿੱਚ 15 16 ਦਿਨ ਪਏ।
ਅੱਜ 6 ਤਰੀਕ ਹੈ
ਹੂੰ।
16 16 ਦਿਨ ਪਏ ਆ।
ਹਾਂ 30 ਤਰੀਕ ਦੀ ਹੈ ਐਨੀਵਰਸਰੀ
ਬਹੁਤ ਹੈ ਟਾਈਮ ਬਹੁਤ।
ਹਾਂ। ਚੱਲ ਕੋਈ ਨਹੀਂ
ਆਵਾਂਗੇ ਕੋਸ਼ਿਸ਼ ਕਰਾਂਗੇ ਗਾਹਾਂ
ਹੂੰ।
ਹੂੰ।
ਅਜਾਂ ਪਏ ਆ 24 ਦਿਨ
ਫੇਰ ਇਹ ਰੀਤ
ਰੀਤ।
ਡੈਡੀ ਦੀ
ਆ ਜਾ ਉਰੇ।
ਨਾਨੂ ਨਾਨੂ ਬੁਲਾਉਂਦਾ ਪੁੱਤ, ਇਹ ਲੈ।
ਆ ਜਾ ਉੱਤੇ ਕੱਖ ਕਰ ਜਾ।
ਇੱਕ ਖ
ਉਧਰ ਕੱਖ ਰਹੀ।
ਉਹ ਉੱਥੇ ਪਾਪਾ ਜੀ ਨਾਲ ਕੱਖਾਂ ਗੱਲ ਉੱਥੇ ਕਰੀ ਜਾਂਦੀ ਪੁੱਠੇ ਸਿੱਧੇ ਕੰਮ ਥੱਲੇ ਉਤਰ ਗਏ ਤਾਂ ਕਰਕੇ ਇੱਧਰ ਲੱਗੀ ਵੀ ਆ ਆ ਕੇ। ਤੂੰ ਰਹਿਣ ਦੇ ਮਾਮੀ ਨੇ ਪਾ ਦੇਣੇ ਪੁੱਤ ਕੱਖ ਤਾਂ। ਹੋ।
ਰੀਤ ਕੱਖ ਪਾ ਦੇ।
ਮਾਮੀ ਨੇ ਪਾ ਦੇਣੇ। ਗਾਂ ਕਿੱਥੇ ਆ?
ਬਿੱਲੀ ਆ ਗਈ ਉਹਦੇ।
ਇਹ ਤਾਂ ਗੱਡੀ ਕੋਲ ਨੂੰ ਭੱਜਦੀ ਆ ਹੁਣ।
ਰੀਤ ਬਿੱਲੀ ਕਿੱਥੇ?
ਵੈਸੇ ਸਵੇਰ ਠੰਡ ਬਹੁਤ ਹੀ ਹੁਣ ਨਹੀਂ ਹੈਗੀ ਉਨੀ ਠੰਡ।
ਹਾਂ ਸਵੇਰੇ ਖਾਸੀ ਠੰਡ ਸੀ।
ਹਾਂਜੀ ਹੁਣ ਆ ਸਾਰੇ ਕੱਪੜੇ ਲਵੇੜ ਲਏ ਜਾਣਾ ਨਹੀਂ ਮਾਰਨ
ਹਾਂ, ਸਵੇਰੇ ਅੱਜ ਠੰਡ ਬਹੁਤ ਹੀ ਮੈਂ ਬਸ ਡੈਡੀ ਵਾਲਾ ਕੋਟ ਪਾ ਕੇ ਗਿਆ।
ਨਾ ਠੰਡ ਹੈ ਉਹ ਜ਼ਿਆਦਾ ਸੀ।
ਹਾਂ ਲੈ।
ਜਿਹੜਾ ਪੈਰ ਮੇਰੇ ਸੁੰਨ ਰਿਹਾ ਹੁਣ ਗਰਮ ਹੋਇਆ ਇਹ ਧੁੱਪਾਂ 'ਚ।
ਹਾਂ।
ਨਹੀਂ ਜਿੱਦੇ ਹੀ ਠੰਡੇ ਆ।
ਦੁਪਹਿਰੇ ਅੱਜ ਧੁੱਪ ਬਹੁਤ ਚਮਕੀ ਆ।
ਬਰ ਬਰ ਕੇ ਪੈਰ।
ਠੀਕ ਹੈ ਆ ਤੁਹਾਡੀ ਦਵਾਈ ਨੇ ਮੇਰੇ ਹੱਥ ਪੀਲੇ ਕਰਤੇ
ਹੁਣ ਠੰਡ ਗਰਮ ਹੋਇਆ ਮੜੇ। ਯਾਰ ਧੋਲਾ ਸਾਬਣ ਨਾਲ ਧੋਤੇ।
ਉਹ ਧੋਤੇ ਆ ਉਤਰਦੇ ਨਹੀਂ
ਹਾਂ ਉਹ ਰੰਗ ਚੜਨਾ ਹੀ ਦਾ ਕੋਈ ਦੇਸੀ ਬੂਟੀ ਹੋਆ ਵੀ ਹੈ।
ਕੋਈ ਨਹੀਂ। ਬੂਟੀ ਬੂਟੀਆਂ ਬਹੁਤ ਹੁਣ ਬਹੁਤ ਤਰ੍ਹਾਂ ਦੀ ਆਪਾਂ ਆਪਣੀ ਪ੍ਰਕਿਰਤੀ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਬੂਟੀਆਂ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ।
ਹਾਂ ਸਹੀ ਗੱਲ
ਕਿੱਥੋਂ ਲਿਆਉਂਦਾ ਕਿੱਥੋਂ ਨਹੀਂ ਰੱਬੇ।
ਆਹ ਸਾਰਾ ਇਹ ਜਿਹੜੇ ਜਿਨ੍ਹਾਂ ਨੇ ਵੈਦ ਪੜ੍ਹੇ ਵੇ ਆ ਵੇਦ ਇਹੋ ਜਿਹੇ ਜਿਹੜੇ ਬੂਟਿਆਂ ਵਾਲੇ ਉਹਨਾਂ ਨੂੰ ਪਤਾ ਵੀ ਕਿਹੜੇ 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 ਹੱਲ ਕਿੱਥੇ ਤੇ ਹੁੰਦੇ ਆ।
ਹੂੰ। ਹਾਂ
ਹਾਂ।
ਜਾਈਏ ਅਸੀਂ
ਹਾਂ ਚਲੋ ਭਾਈ ਹੋ ਜਾਣਾ
ਜਾਓ ਜਾਓ ਇਜਾਜ਼ਤ ਆ ਤੁਹਾਨੂੰ।
ਹੈਂ
ਜਾਣਾ ਹੀ ਹੁਣ ਤਾਂ ਘਰ ਜਾਣਾ ਨਹੀਂ ਕੱਲ੍ਹ ਦੇ ਆਏ ਹੋਏ ਆ।
ਅਹ
ਉਹ ਰਹਿ ਜਾਓ।
ਅੱਛਾ ਜੇ ਰਹਿ ਗਈ ਹੈ।
ਮੈਂ ਨਹੀਂ ਕਹਿੰਦਾ ਜਾਓ।
ਇਹਨੂੰ ਪੁੱਛੋ ਕਿਆ ਕਹਿੰਦੀ ਆ।
ਰੀਤ ਜਾਣਾ ਇਹ ਰੀਤ ਜਾਣਾ ਕਰਨ ਵੀਰਪਾ ਨੂੰ
ਮੈਂ ਤਾਂ ਕਹਿੰਦਾ ਸਵੇਰੇ ਹੀ ਚਲੇ ਜਾਇਓ। ਹੋ।
ਜਾਣਾ ਕਰਨ ਵੀਰਪਾ ਨੂੰ? ਨਾ, ਇੱਥੇ।
ਅ ਚੱਲ ਮੈਂ ਤਾਂ ਫਿਰ।
ਤੂੰ ਮੇਰੇ ਪੈਰੀ ਹੱਥ ਲੱਗੀ ਲਾਉਣ। ਇਹ ਕਹਿੰਦੀ ਤੁਰ ਪਾ ਬਾਬਾ।
ਕਹਿੰਦੀ ਦੁਪਹਿਰ ਦਾ 1 ਵਜੇ ਦਾ ਗਾਹ ਪੈਂਦਾ ਜਾਣਾ ਜਾਣਾ।
ਹਾਂ
ਜਾਂਦਾ ਹੈ ਨਹੀਂ ਹੈਗਾ ਇਹ।
ਲੈ
ਲੈ
ਲੈ ਹਾਂ
ਲੈ ਕਿਆ ਕਰਦੀ ਆ?
ਹਾਂ।
ਹਾਂ,
ਇਹਨੇ ਮਿੱਟੀ ਚੱਕ ਕੇ ਖੜ ਗਈ ਇਹ।
ਨਾ।
ਬਸ ਹਾਂ ਹਾਂ
ਇਹ ਨਹੀਂ ਪਾਉਣੀ ਪੁੱਤ ਮੂੰਹ ਤੇ ਗੰਦੀ ਆ ਮੈਂ ਗਾਂ ਦੇ ਬਾਥਰੂਮ ਵਾਲੀ ਆ। ਇੱਥੇ ਹਾਂ।
ਛੀ ਕਰਿਆ ਵਾ ਨਾ।
ਦਵਾਈ ਐਨ ਟਾਈਮ ਸਿਰ ਖਾਈ ਜਾਇਓ।
ਚੰਗਾ ਚੰਗਾ
ਹਾਂ।
ਜੇ ਕੋਈ ਦਿੱਕਤ ਹੋਈ ਫਿਰ ਫੋਨ ਕਰ ਦਿਓ।
ਕੋਈ ਜੋ ਵੀ ਦਿੱਕਤ ਹੋਊਗੀ ਤਾਂ ਦੱਸ ਦੂੰਗਾ
ਹੂੰ।
ਹਨਾ?
ਨਹੀਂ ਤਾਂ ਬੜਾ ਠੀਕ ਹੈ ਪਰਮਾਤਮਾ ਵਾਹਿਗੁਰੂ
ਸੰਦੀਪ ਦੀਆਂ ਦਿੱਕਤਾਂ ਤਾਂ ਦੂਰ ਹੋ ਗਈਆਂ ਜੀ। ਸੰਦੀਪ ਨੇ ਚਾਰ ਸੂਟ ਸਵਾ ਲਏ ਇੱਕ ਦਿਨ ਚ ਕੱਲ ਦੀ ਨੇ ਗਾਹ ਪਾਇਆ ਵਾ।
ਹਾਂ ਹਾਂ
ਚਾਰ ਸੂਟ ਮੇਰੇ ਸੂਟਾਂ ਚਾਰ।
ਚਾ ਕਿਹਦੇ ਵੀ ਜਿਹਦੇ ਵੀ ਮਰਜ਼ੀ ਸੂਟ ਤਾਂ ਚਾਰ ਸੀ ਹੋ ਗਏ।
ਮੇਰੀ ਇੱਥੇ ਚੱਲਦੀ ਆ ਪਿੰਡ 'ਚ।
ਅਹ ਟੈ ਟੈ ਟੈ। ਆਉਂਦੀ ਨੇ ਕੱਲ ਬਿਪਤਾ ਛੇੜਤੀ ਸਾਰੇ ਨੂੰ ਉਹਨਾਂ ਨੇ ਵੀ ਇਹ ਦੋ ਸੂਟ ਤੈਂ ਸਿਉਣਾ ਇੱਕ ਸੂਟ ਤੈਂ ਸਿਉਣਾ ਇੱਕ ਤੈਂ ਸਿਉਣਾ।
ਚਲੋ ਨਿਆਣੇ ਦੇ ਆਉਂਦੇ ਆ ਫਿਰ
ਅਹ
ਜਿਹੜੇ ਮੇਰੇ ਭਤੀਜੇ ਆ ਨਾ ਅੱਜ ਤੱਕ ਉਹ ਮੇਰੇ ਸਪੋਰਟਰ ਆ।
ਅੱਜ ਇੱਧਰ ਨੂੰ ਬੈਠੀ ਹੈ।
ਹੂੰ।
ਪੂਰੇ
ਫੇਰ ਮੈਨੂੰ ਕੁਛ ਨਹੀਂ ਹੁੰਦਾ।
ਹੂੰ।
ਉਹ ਦੇ ਉਹ ਦੇ ਉਹ ਦੇ।
ਜਿਉਂਦੇ ਰਹਿਣ ਮੇਰੇ ਭਤੀਜੇ।
ਹੂੰ ਸਹੀ ਗੱਲ
ਬਾਏ ਕਰਦੇ ਡੈਡੀ ਨੂੰ।
ਹਾਂ।
ਤੇਰਾ ਕਰਦੇ ਹੀ ਬਹੁਤ
ਕਿ ਮੈਂ ਨਹੀਂ ਜਾਣਾ।
ਸਹੀ ਗੱਲ।
ਹੂੰ
ਕਿ ਮੈਂ ਨਹੀਂ ਜਾਣਾ।
ਚੱਲੀਏ ਫਿਰ।
ਭੂਆਂ ਦੇ ਭੂਆਂ ਦੇ ਪੁੱਤ ਲਾਡਲੇ ਹੁੰਦੇ ਆ। ਹਾਂ ਚੱਲ ਚਲੋ ਚਲੋ ਜਾਣ ਵਾਸਤੇ ਬੱਚਾ ਤਿਆਰੀ ਖਿੱਚੀ ਵੀ ਆ।
ਪਰ ਮੈਂ ਜਾਣਾ ਨਹੀਂ ਤਾਂ।
ਹਾਂ ਹਾਂ ਹੁਣ ਉਹਨੂੰ ਪਹਿਲਾਂ ਕਿਹਾ।
ਭੁੱਲ ਗਈ ਹਾਂ ਚੱਲ ਤੂੰ ਰਹਿ ਜਾ ਵਿੱਕੀ ਚਲੇ ਜਾਂਦਾ ਠੀਕ ਹੈ
ਭੁੱਲ ਗਈ ਵਿਚਾਰੀ। ਵਿੱਕੀ ਚਲੇ ਜਾਂਦਾ ਰੀਤਾ ਸੰਦੀਪ ਰਹਿ ਜਾਂਦੇ।
ਹਾਂ।
ਹਾਂ ਹੈਂ?
ਹੂੰ।
ਵਿੱਕੀ ਸਿੰਘ ਚਲੇ ਜਾਂਦਾ ਮੈਂ ਰਹਿਣ ਦਿੰਦੀ।
ਹਾਂ
ਹਾਂ।
ਤੈਂ ਜਾਣਾ ਡੈਡੀ ਨਾਲ ਕਿ ਮੇਰੇ ਨਾਲ ਰਹਿਣਾ?
ਮੈਂ ਤਾਂ ਗੱਡੀ ਗਿਰੀ ਨੂੰ ਤੁਰਿਆ ਨਹੀਂ ਨਾ ਜਦੇ ਰੌਲਾ ਲੱਗ ਜਾਣਾ ਪਾਉਣ।
ਹੂੰ
ਆਹ, ਲੈ।
ਰੀਤ ਦੱਸ ਕਿੱਧਰ ਨੂੰ ਜਾਣਾ ਹੈ?
ਮੇਰੇ ਕੋਲ ਰਹਿਣਾ।
ਕਿਹਦੇ ਕੋਲ ਰਹਿਣਾ? ਇਹਨੂੰ ਹੀ ਪੁੱਛੀ ਜਾਓ ਬਸ।
ਆਹ
ਇਹਨੇ ਕੁਛ ਬੋਲਣਾ ਨਹੀਂ ਊ ਕਰ ਜਾਂਦੀ ਵੀ।
ਇਹ ਪੂਰੀ ਮਸਤੀ ਵੀ ਹੈ ਲੈ ਲੈ।
ਇਹ ਆਪਣਾ ਖੇਡ ਜਾ ਬਸ ਇਹਦਾ ਕੀ ਕੰਮ ਚੰਗਾ ਪੁੱਤ, ਚੰਗਾ
ਚਲ ਠੀਕ ਆ ਫਿਰ ਡੈਡੀ। ਜਾਣ ਕੇ ਭਲਾਈ ਆ।
ਹੋਰ ਜਾਣਾ ਹੀ ਹੈ
ਹੂੰ। ਆਪਣੇ ਘਰ
ਲੈ ਆ ਮੇਰੇ ਨਾਲ ਵੀ ਪਹਿਲਾਂ ਤੁਰ ਪਈ।
ਅੱਜ ਨਹੀਂ ਕੱਲ੍ਹ ਨੂੰ ਨਹੀਂ ਹੈ ਚੰਗਾ ਪੁੱਤ ਜਿਉਂਦੇ ਰਹੋ।
ਹਾਂ ਚੰਗਾ ਫਿਰ। ਚਲ ਠੀਕ ਆ ਧਿਆਨ ਰੱਖੀ ਆਪਣਾ।
ਚੰਗਾ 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 ਕੋਈ ਆ ਚੰਗਾ ਪੁੱਤ, ਜਿਉਂਦਾ
ਚੱਲ ਠੀਕ ਆ ਡੈਡੀ ਚੰਗਾ ਫਿਰ।
ਨਾਨੂ ਨੂੰ ਬਾਏ ਕਰਕੇ ਆ ਚੱਲ।
ਓਕੇ।
ਆ ਜਿਉਂਦਾ
ਬੱਫੀ ਪਾ ਕੇ ਬਾਏ ਕਰਕੇ ਚੱਲ।
ਬਾਏ ਓਪੜਾ ਆ ਲੈ ਬਹੁਤ ਮੈਂ
ਮਾਮੀ ਨੂੰ ਵੀ ਬੱਫੀ ਪਾਓ।
ਪਾਰੀ ਕਰ।
ਕਰਦੀ ਵੀ ਗੋਡੇ ਬਹੁਤ ਹੋ ਗਏ ਪਤਾ ਨਹੀਂ ਕਿਆ ਕਰਨਾ
ਬਾਏ ਕਰ ਦੇ।
ਗੋਡੇ ਡੈਡੀ ਨਾ ਤੂੰ ਬਹਿ ਕੇ ਲੱਤਾਂ ਹਿਲਾਇਆ ਕਰ ਮੰਜੇ ਪਰ। ਇਹਨੂੰ ਹੁਣ ਅੱਜ ਤੂੰ ਗੱਡੀ 'ਚ ਗੱਡੀ 'ਚ ਤਾਂ ਸਫ਼ਰ ਕਰਿਆ ਉਹਦੇ ਕਰਕੇ।
ਮੈਂ ਬੈਠਣੇ ਕਰਕੇ ਨਾ ਜਿਹੜਾ ਮੈਂ ਬਾਥਰੂਮ ਹੀ ਵੜਦਾ ਰਿਹਾ ਬਾਥਰੂਮ ਕਰਨ ਵਾਸਤੇ ਉਹਨੇ ਦੁਖਣ ਲਾਏ ਆ ਕਈ ਦਿਨ
ਹਾਂ।
ਉਹ ਹੁਣ ਹੋ ਜਾਣੇ ਲੋਟ।
ਚੱਲ ਕੋਈ ਨਹੀਂ ਫੇਰ ਵੀ ਆਪਣੀ ਵਰਜਿਸ਼ ਜੀ ਕਰੀ ਜਾਇਆ ਕਰ।
ਕਰਦਾ ਆ ਕਰਦੇ ਦੇ ਪੁੱਤ
ਚਲੋ ਠੀਕ ਹੈ ਜੀ ਮਿਲਦੇ ਹੁਣ ਤੁਹਾਨੂੰ ਗਾਂਹ ਚੱਲ ਕੇ। ਆ ਕਰ ਦੇ ਡੈਡੀ ਕੋਲ ਨੂੰ ਰੈਡੀ।
ਹਾਂ ਚਲੋ ਬਸ
ਪੀਜ਼ਾ ਵੀ ਲੈਣਾ ਆਪਾਂ ਜਾਂਦੇ ਜਾਂਦੇ।
ਕੋਈ ਨਹੀਂ ਦੇਖਦੇ ਕਿਆ ਲੈ ਹੁੰਦਾ।
ਤੇਰੀ ਮਰਜ਼ੀ।
ਪਹੁੰਚ ਗਏ ਜੀ ਹੰਗਰੀ ਪੁਆਇੰਟ ਖਮਾਣੋ ਤੇ ਸੰਦੀਪ ਆਰਡਰ ਦੇਣ ਗਈ ਆ। ਚੱਲਦੇ ਆਪਾਂ ਵੀ ਅੰਦਰ ਨੂੰ ਜੀ।
ਕਿੰਨਾ ਟਾਈਮ ਲੱਗ?
ਹੋ ਗਿਆ ਆਰਡਰ
ਹਾਂਜੀ।
ਕਿਹੜਾ ਕਰਿਆ?
ਇੱਕ ਤਾਂ ਆਹ ਕਰਿਆ ਤੰਦੂਰੀ।
ਹੂੰ।
ਇੱਕ ਮੱਖਣੀ। ਇਹੀ ਨਿਆਣਿਆਂ ਨੂੰ ਪਸੰਦ ਆ ਮੇਨ ਤਾਂ।
ਕਿੰਨੇ ਟਾਈਮ 'ਚ ਹੋ ਜਾਊਗਾ ਜੀ ਆਰਡਰ 10 ਮਿੰਟ। ਰੀਤ ਇਕੱਲੀ ਉਹ ਬੈਠੀ ਗੱਡੀ 'ਚ।
ਰੀਤ ਕੋਲੇ ਚੱਲਦੇ ਆਪਾਂ ਗੱਡੀ 'ਚ ਫੋਨ ਨੰਬਰ ਦੇ ਦਿੱਤਾ ਇਹਨਾਂ ਨੂੰ ਫੋਨ ਕਰ ਲੈਣਾ ਇਹਨਾਂ ਨੇ।
ਹਾਂ। ਆਈ ਲਵ ਖਮਾਣੋ। ਆ ਗਿਆ ਜੀ ਪੀਜ਼ਾ। ਦੋਹੇ ਮਾਮਾ ਧੀਆਂ ਨਹੀਂ ਆਉਂਦੀਆਂ।
ਆ ਲੋ ਜੀ ਪੀਜ਼ਾ।
ਮੈਨੂੰ ਕਿਉਂ ਫੜਾਉਂਦੀ ਆ
ਆ ਫੜ ਕੇ ਰੱਖੋ ਜੀ ਰੀਤ ਆ ਮੈਂ ਰੀਤ ਨੂੰ ਫੜਨਾ। ਹਿੱਲ ਨਾ ਜਾਣ।
ਲਿਆਓ ਜੀ ਇੰਨਾ ਬੜਾ ਕਿਆ ਕਰਨਾ ਦੱਸ। ਅੱਧੇ ਪਿੰਡ ਨੂੰ ਖਿਲਾਉਣਾ ਤੁਸੀਂ ਗਾ
ਦੇਖੋ ਜੀ ਕਿਹਨੇ ਖਾਣਾ ਖਾਣਾ?
ਇਹ ਕਰਨ ਨੂੰ ਕੋਈ ਕਿਆ ਪਤਾ ਲੱਗ ਗਿਆ ਜੀ ਪਿਛਲੀ ਵਾਰ ਵੀਡੀਓ ਦੇ ਵਿੱਚ ਵੀ ਇੱਥੇ ਹੰਗਰੀ ਪੁਆਇੰਟ ਹੈਗਾ। ਉਹਨੇ ਮਗਰ ਤੇ ਫੋਨ ਕਰ ਕਰਕੇ ਲਹੂ ਪੀਤਾ ਪਿਆ।
ਕਰਨ ਲਈ ਵਿਸ਼ ਪੂਰੀ ਕਰਨੀ ਪੈਂਦੀ ਹੈ ਇੱਧਰ ਵੀ ਦੇਖੋ ਇਹਨੇ ਵੀ ਗਾਹ ਪਾ ਕੇ ਦੁਕਾਨ 'ਚ।
ਹਾਏ। ਹੈ ਕਿਆ ਹੈ?
ਕਹਿੰਦੀ ਮੰਮਾ ਪੀਜ਼ਾ ਖਾਣਾ? ਮੰਮਾ ਪੀਜ਼ਾ?
ਖਾਣ ਵਾਸਤੇ ਲੱਤਾ ਹੋਰ ਕਾਹਦੇ ਵਾਸਤੇ ਲੱਤਾ ਹੈ? ਹੈਂ?
ਕਰਨ ਵਾਸਤੇ ਸੁਣ ਲਓ। ਇਹਨੂੰ ਵੀ ਪਤਾ ਵੀ ਕਰਨ ਵਾਸਤੇ ਹੈ। ਰੱਖ ਦੋ ਪਿੱਛੇ।
ਮੈਂ ਕਹਿੰਦਾ ਗਰਮ ਗਰਮ।
ਅੱਛਾ ਜੀ ਜੀ ਕਰਦਾ ਹੁਣ। ਇੱਕ ਗੱਲ ਹੈ ਚਾਹੇ ਆਪਣਾ ਨਾ ਮਨ ਨਾ ਕਰਦਾ ਹੋਵੇ ਚੀਜ਼ ਖਾਣ ਨੂੰ ਜਿਹੜੀ ਇਹਦੀ ਖੁਸ਼ਬੂ ਆ ਉਹ ਜੀ ਕਰਦਾ ਵੀ ਹੁਣੇ ਖਾ ਲਵੇ।
ਅਹ, ਮਨ ਤੁਹਾਡਾ ਨਾ ਕਰਦਾ ਵਾ ਗੱਲਾਂ ਦਾ ਕੜਾਹ ਤੁਹਾਤੇ ਜਿੰਨਾ ਮਰਜ਼ੀ ਬਣਾ ਲਓ। ਲਾਲਾਂ ਘਰ ਤੇ ਗਿਰ ਲੱਗ ਗਈ ਵੀ ਇੱਥੇ ਤੇ ਕਰਨ ਦਾ ਬਹਾਨਾ ਵੀ ਕਰਨ ਡੀਕਦਾ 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 ਉਧਰ ਭਾਬੀ ਜੀ ਵੀ ਕਹੀ ਜਾਂਦੇ ਕਰਨ ਡੀਕਦਾ।
ਮੈਂ ਵੀ ਖਾਣਾ ਗੋਲ ਗੱਪਿਆਂ ਦੀ ਮੈਂ ਮੇਰੇ ਫੇਵਰਟ ਤਾਂ ਮੈਂ ਖਾ ਲਏ।
ਹਾਂ।
ਠੀਕ ਹੈ ਪੀਜ਼ਾ ਹੈਗਾ ਕਰਨ ਦਾ ਫੇਵਰਟ ਉਹਨੂੰ ਮੈਂ ਐ ਨਹੀਂ ਕਹਿ ਸਕਦੀ ਵੀ ਮੈਂ ਤੈਨੂੰ ਚੀਜ਼ ਲੈ ਕੇ ਨਹੀਂ ਆਉਣੀ।
ਹੂੰ।
ਉਹ ਮੈਂ ਲੈ ਕੇ ਜਾਣੀ ਆ ਉਹਨੂੰ ਵੀ ਪਤਾ ਵੀ ਲੈ ਆਉਣੀ ਹੈ ਇਹਨੇ। ਜ਼ੋਰ ਵੀ ਉਹਦੇ ਤੇ ਚੱਲਦਾ ਜਿਹਤੇ ਆਪਾਂ ਪਿਆਰ ਕਰਦੇ ਹੋਣ।
ਬਾ ਉਹ ਬੱਪੂ ਕਾ ਆ ਕਾ ਲਿਆਂਦਾ?
ਆ ਕਾ ਹੈ? ਆ ਕਿਆ ਚੀਜ਼ੀ ਹੈ? ਆ ਕਿਹੜੀ ਚੀਜ਼ੀ ਆ ਆਹ ਕਿਹੜੀ ਚੀਜ਼ੀ ਹੈ ਆ ਕਿਹੜੀ ਹੈਂਡ ਸਾਫ਼ ਕਰ ਲੈ।
ਆਏ ਆ ਕਿਆ ਪਿਆ ਕਿਆ ਏ
ਕਹਿੰਦੀ ਹੁਣ ਆਪਾਂ ਖਾਵਾਂਗੇ।
ਖਾਣ।
ਵੀ ਤੇ ਕਿਆ ਖਾਵਾਂਗੇ ਆਪਾਂ?
ਭੁੱਲ ਗਈ ਹੁਣ ਤਾਂ ਭੁੱਲ ਗਈ।
ਆ ਕਿਆ ਚੀਜ਼ ਹੈ ਐ ਤਾਂ ਦੱਸ। ਕੀ ਹੈ ਇਹ? ਕੀ ਹੈ ਇਹ? ਪੀਜ਼ਾ।
ਚਲੋ ਠੀਕ ਹੈ ਜੀ ਹੁਣ ਸਾਨੂੰ ਕ- ਘਰ ਜਾ ਕੇ ਮ- ਮੇਲ ਮਿਲਾਪ ਕਰਾਂਗੇ ਤੁਹਾਡੇ ਨਾਲ। ਅਹ ਇਹਨੂੰ ਖਿਲਾ ਦੋ ਟਿੱਡੀ ਜੀ ਨੂੰ। ਪਹੁੰਚ ਗਿਆ ਜੀ ਘਰ। ਇੱਥੇ ਆ ਕੇ ਦਿਲ ਵੀ ਤ੍ਰਿਪਤ ਹੋ ਜਾਂਦਾ ਤੇ ਅੱਖਾਂ ਵੀ ਤ੍ਰਿਪਤ ਹੋ ਜਾਂਦੀਆਂ। ਜਦ ਵੱਜਦੀ ਦੂਰ ਤੱਕ ਹਰਿਆਈ ਉਹ ਹਰਿਆਈ ਨਿਗਾਹ ਤੇ ਗੁਰਬਾਣੀ ਕੰਨਾਂ ਦੇ ਵਿੱਚ ਪੈਂਦੀ, ਸ਼ਾਮ ਦਾ ਟਾਈਮ ਹੋ ਜਾਂਦਾ, ਪਹੁੰਚਦੇ ਪਹੁੰਚਦੇ ਸਾਨੂੰ ਪਤਾ ਨਹੀਂ ਅਸੀਂ ਕੰਮ ਤੇ ਹੀ ਟਲਦੇ ਟਲਦੇ ਆ ਟਾਈਮ ਪਹੁੰਚ ਜਾਂਦੇ ਆ। ਤੇ ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਚੜ੍ਹਦੀਆਂ ਕਲਾਂ ਚ ਰੱਖੇ।
ਲਓ ਜੀ ਇੱਧਰ ਕਰਨਵੀਰ ਵੀ ਆ ਗਿਆ।
ਨਹੀਂ ਤੂੰ ਕਿੱਕਣ ਦੇਖ ਕੇ ਆਇਆ?
ਇਹਨੇ ਗੱਡੀ ਦੇਖ ਲਈ
ਅੱਛਾ ਮੈਂ ਤਾਂ ਹੀ ਕਹਿੰਦੀ ਵੀ
ਆ ਬੱਲੇ।
ਇਹ ਨਾ ਫੋਨ ਤੇ ਤਾਂ ਬੜੇ ਨਖਰੇ ਕਰਦਾ ਤਾ।
ਹੁਣ ਤਾਂ ਹਲੇ ਟਿਊਸ਼ਨ ਤੇ ਆ ਕੇ।
ਇਹਦਾ ਪੀਜ਼ਾ ਆ ਗਿਆ ਹੁਣ। ਬਸ ਹੋਰ ਕਿਆ ਚਾਹੀਦਾ?
ਮੈਂ ਤਾਂ ਆਹੀ ਸਮਝਦੀ ਮੈਂ ਕਿਹਾ ਹੁਣ ਤਾਂ ਗਿਆ ਤਾਂ ਹਲੇ ਟਿਊਸ਼ਨ ਤੇ ਆ ਕੇ। ਵੀ ਹੁਣ
ਪਹਿਲਾਂ ਲੜਾਈ ਹੋਈ
ਇਹਨੇ ਮਾਸੀ ਨਾਲ ਆਪਣੀਆਂ ਕ- ਗ- ਗਰਾਰੀਆਂ ਫਸਾ
ਕਿਵੇਂ ਆ ਗਿਆ?
ਪਹਿਲਾਂ ਲੜਾਈ ਹੋਈ ਇੱਧਰ ਗੱਡੀ
ਉੱਥੇ ਦੇਖ ਲਿਆ ਇਹਨੇ। ਕਾਹਤੇ ਹੋਈ ਲੜਾਈ?
ਤੇਰੇ ਪੀਜ਼ੇ ਪਿੱਛੇ ਤੇਰੇ ਪੀਜ਼ੇ ਪਿੱਛੇ। ਕਹਿੰਦੇ ਪੀਜ਼ੇ ਖੜਾਈ ਜਾਂਦੇ ਕਰਨ ਨੂੰ।
ਪੀਜ਼ੇ ਵਰਗਾ ਮੋਟਲ ਹੋ ਗਿਆ ਢੱਡਲ ਬਣ ਗਿਆ।
ਕਹਿੰਦਾ ਜੀ ਆਪਣਾ ਕਰਦਾ ਹੁੰਦਾ ਨਾ ਕਰਨ ਦਾ ਲਾ ਦਿੰਦੇ ਆ।
ਚੱਲ ਡੈਡੀ ਤੁਸੀਂ ਹਾਂ ਸਹੀ ਆ
ਤੂੰ ਸੱਚੀ ਗੱਲ ਦੱਸ ਮੰਗਾਇਆ ਤਾਂ ਕਿਆ?
ਹੈਂ ਸੱਚੀ ਗੱਲ ਆ ਕਹਿੰਦਾ ਹਾਂ ਆਹੀ ਗੱਲ ਆ
ਹਾਂ
ਫਿਰ ਅੱਗੇ ਲੈ ਕੇ ਨਹੀਂ ਆਉਣਾ। ਨਹੀਂ ਤੂੰ ਮੰਗਾਉਣਾ ਕਿ ਨਹੀਂ ਮੰਗਾਉਂਦਾ ਇਹ ਦੱਸ।
ਮੰਗਾਉਂਦਾ ਮੈਂ
ਹਾਂ
ਫਿਰ ਆਏ ਅ, ਸੱਚੀ ਗੱਲ ਦੱਸ ਨਾ।
ਤੂੰ ਐ ਕਾਹਤੇ ਕਹਿੰਦਾ ਵੀ ਹਾਂ ਇਹਨਾਂ ਦਾ ਜੀ ਕਰਦਾ ਮੈਂ ਤਾਂ ਮੇਰਾ
ਹਾਂ ਹਾਂ।
ਕਾ ਫੁਕਾ ਕੇ ਤੇ ਧਾਨਾਂ ਨਾਲ ਡੀਲਰ
ਮੈਂ ਤਾਂ ਇਹ ਕਿਹਾ ਨੀ ਕਦੇ
ਹਾਂ
ਨਹੀਂ ਮੈਂ ਸਵੇਰੇ ਤਿਆਰ ਕਰਨ ਲੱਗੀ। ਹੈ ਮੈਂ ਕਹਿੰਦਾ ਅੱਜ ਮਾਸੀ ਆ ਜਾਊਗੀ ਮੈਂ ਕਿਹਾ ਹਾਂ। ਉਹ ਬੱਲੇ ਬੱਲੇ ਕਦੋਂ ਪੀਜ਼ਾ ਲੈ ਕੇ ਆਊਗੀ ਉਹ ਬੱਲੇ ਬੱਲੇ। ਆਏ ਤਾਂ ਤਿਆਰ ਹੋਇਆ ਪੀਜ਼ਾ ਦਾ ਕਹਿ ਕਹਿ ਕੇ ਝੂਠਾ। ਅੱਗੇ ਨੂੰ ਲੈ ਕੇ ਨਾ ਆਇਓ।
ਉਹੀ ਤਾਂ ਗੱਲ ਹੈ
ਆ ਕਿਆ ਲਈ ਆਉਂਦੀ ਇੱਧਰ ਆ
ਫਿਰ ਆਹੋ ਮੈਂ ਤੂੰ ਕਿਹੜਾ ਮੰਗਦਾ। ਹਾਏ ਪੰਜ ਸੱਤ ਤੋਤੀਆਂ।
ਸਤਿ ਸ੍ਰੀ ਅਕਾਲ ਬੁਲਾ ਦੇ ਇੱਧਰ
ਸੱਚੀ ਗੱਲ
ਹਾਂ।
ਨਾ ਨਾ
ਹੂੰ ਮੈਨੂੰ ਲਈ
ਅੱਜ
ਛੱਡ ਦੋ ਛੱਡ ਦੋ ਸਾਰੇ ਛੱਡ ਦੋ
ਮੈਂ
ਅਬੀਰ ਜੀ ਸਤਿ ਸ੍ਰੀ ਅਕਾਲ ਬੁਲਾ ਦੇ।
ਪਰ ਫੀ ਵਾਲਾ ਫਿਰ ਆਇਆ ਫਿਰ ਵਾਲਾ ਆ ਕਿਉਂ ਲੈ ਕੇ ਆਈ ਹੈ
ਆ ਪੀਜ਼ਾ ਆ ਪੀਜ਼ਾ
ਇਹ ਬੂਬੂ ਨੂੰ ਲੈਣ ਦੋ।
ਅੱਛਾ ਫਿਰ ਅਸੀਂ ਖਾ ਲਈਏ
ਲੈ
ਕਰਨ ਤੇਰੀ ਗੱਲ ਵੀ ਸੱਚੀ ਆ।
ਕੀ ਹੈ
ਪਹਿਲਾਂ ਤਾਂ ਕਹੀ ਜਾਣਾ ਸੀ ਲੈਣਾ ਨਹੀਂ ਲੈਣਾ ਫਿਰ ਗੱਡੀ 'ਚ ਬਹਿ ਕੇ ਅਸੀਂ ਖਾ ਵੀ ਲੈਣਾ।
ਅਸੀਂ ਖਾਏ ਜੀ ਤਾਂ ਕਰਕੇ ਤਾਂ ਕਰਕੇ ਸੁਣਾਵੇ ਜੇ ਸੁਣਾਉਂਦੀ ਖਾਏ ਨਾ।
ਇਹ ਤਾਂ ਵਿੱਕੀ ਦੀ ਪੁਰਾਣੀ ਆਦਤ।
ਉਹ ਗੱਲ ਹੈ ਵੀ ਇਹ ਚ ਦੋ ਆ ਉਹ ਬੜਾ ਪੂਰਾ ਭਰਿਆ ਹੋਇਆ।
ਕੋਈ ਨਹੀਂ
ਖੋਲ ਲੋ ਇਹ ਆਦਾ ਆਦਾ ਤਾਂ ਅਸੀਂ ਖਲਾਰੇ ਪਾਤੇ ਰਸਤੇ 'ਚ ਜੀ।
ਆ ਫੇਵਰੇਟ ਤਾਂ ਮੇਰਾ ਬਾਈ ਬਸ। ਆ ਤਾਂ ਗਿਆ ਬਾਈ
ਇਹਨੇ ਗਾ ਪਾ ਪਾਇਆ ਵਿਆ ਪੀਜ਼ਾ ਲਿਆਈ ਖਾਈਏ ਪੀਜ਼ਾ ਲਿਆਈ ਖਾਈਏ।
ਥੈਂਕ ਯੂ ਤਾਂ ਕਹਿ ਦੇ।
ਹਾਂ ਕਿਉਂ
ਤੇ ਨਹੀਂ ਕਰਦੇ ਥੈਂਕ ਯੂ ਤਾਂ ਕਹਿ ਦੇ।
ਲੈ।
ਇਹ ਪਨੀਰ ਹੈ
ਖਾਓ
ਮੈਂ ਨੀ ਪਾ ਲਾਲ ਮਿਰਚ
ਬੂਬੂ ਜੀ ਆ ਦੇ
ਉਹਨੂੰ ਨਾ ਪਾ। ਹਾਏ।
ਰੱਖਤਾ
ਉਹ ਚੱਕੋ ਕਹਿੰਦੀ।
ਕਹਿੰਦੀ ਆ ਚੱਕੋ ਉਹ ਖਾਊਂਗੀ
ਆ ਚੱਕੋ ਆ ਖਾਵਾਂਗੇ ਹੁਣ
ਮਿਰਚ ਵਾਲਾ ਨਾ ਲੈ ਲਈ।
ਆਹੀ ਦੇ ਦੋ ਆਹੀ ਦੇ
ਮਿਰਚ ਵਾਲਾ ਨਾ
ਖਾਣਾ ਕਿੱਥੇ ਨੇ ਗੱਡੀ 'ਚ ਵੀ ਨਹੀਂ ਖਾਦਾ ਇੰਨਾ
ਚਲ ਕੋਈ ਨਾ ਨੋ। ਹਾਂ ਹਾਏ ਇੰਨਾ ਨੂੰ ਨਾ ਬੱਬੂ ਨੂੰ ਦਿੱਤਾ।
ਹਾਂ ਥੈਂਕ you thank you
ਵੀ ਹਾਏ ਇੰਨਾ ਨੂੰ ਨਾ।
ਕਦਾ ਕਹਤਾ ਅੱਛਾ
ਖਾ ਲਾ।
ਸੁਣਨਾ ਹੀ ਨਹੀਂ ਤਾਂ
ਸੁਣਿਆ ਨਹੀਂ ਤਾਂ
ਦੇ।
ਆਹ ਤਾਂ ਮੈਂ ਖਾਊਂਗਾ ਜੀ
ਆਹਾ
ਹਾਂ
ਆ ਆ ਗਈ ਚਟਣੀ
ਹਜਾ ਵੀ ਭੁੱਖਾ।
ਇਹ ਨਹੀਂ
ਹਾਜਮਾ ਇਹ ਹਾਜਮਾ
ਸਵੇਰ ਦੇ ਫੋਨ ਕਰਿਆ ਤਾ।
ਜੈਸਮੀਨ ਨੇ ਨਾ ਸਵੇਰੇ ਬਣਾਈ ਹਾਏ ਕਹਿੰਦੀ ਚਾਚਾ ਆਊਗਾ ਅਹ ਪਾਣੀ ਹੱਥੀਆਂ ਰੋਟੀਆਂ ਮ- ਅਹ ਨਾਲ ਚਟਨੀ ਕਹਿੰਦੀ ਖੁਸ਼ ਹੋ ਜਾਊਗਾ ਦੇਖ ਕੇ।
ਨਾ ਆਹੀ ਜ਼ਿਆਦਾ ਖੁਸ਼ ਹੋਈ ਪਈ ਮੈਨੂੰ ਲੱਗਦਾ ਘਰ ਆ ਕੇ ਥੱਲੇ ਬਾਈ ਨੂੰ ਹਾਕਾਂ ਪਾਪਾ ਜੀ ਨੂੰ ਹਾਂ।
ਆਏ ਤਾਂ ਫਿਰ ਹੁੰਦਾ ਹੀ ਆ।
ਗੱਡੀ 'ਚ ਵੜਦੀ ਸ- ਤੇ ਘਰ ਵੜਦੀ ਸਾਰੇ ਸ਼ੁਰੂ ਕਰਤਾ ਕੰਮ।
ਅੱਜ ਡੈਡੀ ਠੀਕ ਆ
ਨਾਨੇ ਦਾ ਕੀ ਹਾਲ ਆ
ਡੈਡੀ ਠੀਕ ਤਾਂ ਹੁਣ ਦਵਾਈ ਲਿਆ ਕੇ ਦਿੱਤੀ ਆ ਦੇਖੋ।
ਹਾਂ।
ਆ ਹੁਣ ਤੇ ਘੜੀ ਤਾਂ ਠੀਕ ਤਾਂ ਛੱਡ ਕੇ ਆਏ ਹਾਂ।
ਹਾਂ ਚ ਕੱਢ ਪਹਿਲਾਂ ਸਮਾਨ
ਕਿਆ ਕਰੇ? ਚਲੋ ਹਾਂ ਠੀਕ ਰਹੇ ਬਸ ਹਾਂ
ਚਲੋ ਠੀਕ ਹੈ ਰਹਿਣਾ ਮਹਾਰਾਜ ਇੱਕ ਚੜ੍ਹਦੀ ਕਲਾ 'ਚ ਰੱਖੇ। ਹਾਂ।
ਬਸ ਕੰਮ ਹੋ ਗਿਆ।
ਆਏ ਹਾਏ ਆਏ ਹਾਏ ਆਏ ਹਾਏ ਕਿਵੇਂ ਲੁੱਟ ਪੈ ਗਈ।
ਕੰਮ ਹੋ ਗਿਆ।
ਆਏ ਕਾਹਤੇ ਕਰਦੇ ਆ ਤੂੰ
ਬਸ ਵੀ ਉਹ ਦੇ ਮੈਨੂੰ ਪਨੀਰ ਦੇ ਦਿਓ ਕੱਲਾ ਕੱਢ ਕੇ।
ਹਜਾ ਕਹਿੰਦੇ ਨਿਆਣਿਆਂ ਨੇ ਖਾਣਾ ਨਹੀਂ ਦੇਖੋ।
ਪਨੀਰ ਕੱਢਦੇ ਨਹੀਂ ਆ ਦੇ
ਉਹ ਨਿਆਣਿਆਂ ਨੂੰ ਤਾਂ ਆਪ ਹਟਾਉਣਾ ਹੈ ਮੈਦਾ ਸਾਡੀ ਸਿਹਤ ਲਈ ਹਾਨੀਕਾਰਕ ਹੈ।
ਓਹੋ ਬਾਈ ਬਾਈ ਕੀ ਕੀ
ਨਾ ਗਿਰ ਗਈ
ਆ ਕਿੰਨੇ ਪੀਸ ਖਾਧੇ ਤੇ ਬੁੱਗੇ?
ਮੈਂ ਤਿੰਨ।
ਵਿੱਕੀ ਤੇਰੀ ਬਹੁਤ ਮਾੜੀ ਆ ਤਾਂ ਪਹਿਲਾਂ ਗਾਲਾਂ ਕੱਢੀ ਜਾਊਗਾ ਫਿਰ ਸਾਰਿਆਂ ਨੂੰ ਦੁੱਗਣਾ ਖਾ ਵੀ ਜਾਂਦਾ
ਹੁਣ ਆਪ ਖਾ ਲਿਆ ਹੁਣ ਕਹਿਣ ਲੱਗੇ ਨਿਆਣੇ ਨੂੰ ਰੋਕੋ।
ਅੱਜ
ਹਾਂ
ਉਹ ਮੈਂ ਤਾਂ ਪਹਿਲੇ ਹੀ ਲੈਣ ਤੋਂ ਰੋਕਦਾ ਤਾ।
ਮੈਂ ਸੁਣੋ ਅੱਜ ਮੈਂ ਸਬਜ਼ੀ ਬਣਾਈ ਆ ਬਿਨਾਂ ਕੇਲ ਤੇਲ ਤੋਂ ਸੌਰੀ ਪਾਣੀ ਦੇ ਵਿੱਚ ਤੜਕਾ
ਹੂੰ
ਬਿਨਾਂ ਕਹਿੰਦੀ ਕੇਸ ਤੋਂ
ਲਾਇਆ ਅੱਜ ਮੈਂ ਖਾ ਕੇ ਦੇਖਿਓ ਤੁਸੀਂ ਫੇਰ ਗੱਲ ਕਰਿਓ।
ਚਲੋ ਕੋਈ ਨਹੀਂ ਉਹ ਵੀ ਦੇਖਾਂਗੇ ਟੇਸਟ ਪਹਿਲਾਂ ਜੀ ਮੈਂ ਖਾਵਾਂ ਚਟਣੀ ਐਂਡ ਮਿੱਸਾ ਪ੍ਰਸ਼ਾਦਾ। ਹੁਣ ਜੇ ਭੁੱਖ ਰਹਿ ਗਈ ਤਾਂ ਛੇ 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 ਸਾਢੇ ਛੇ ਹੋ ਗਈ।
ਆ ਜਾਓ
ਉਹ ਵੀ ਤਾਂ ਮੈਨੂੰ ਪਤਾ ਖਾ ਲੈਣੇ
ਸੁਣੋ।
ਉਹ ਮੈਂ ਬਣਾਈ ਹੈ ਨਾ ਤਾਂ।
ਇਹਨਾਂ ਨੇ ਦੇਖੋ ਪਹਿਲਾਂ ਅਸੀਂ ਖਾਣਾ ਖਾਧਾ ਗੁਰੂ ਦਾ ਲੰਗਰ ਠੀਕ ਆ ਘਰੇ ਆ ਕੇ ਇਹਨਾਂ ਨੇ ਸਾਗ ਨਾਲ ਰੋਟੀ ਖਾਧੀ।
ਹੂੰ
ਫਿਰ ਪੀਜ਼ੇ ਦਾ ਫਿਰ ਗੋਲ ਗੱਪੇ ਫਿਰ ਪੀਜ਼ਾ।
ਚੱਲ ਵਧੀਆ
ਹਾਂ ਤੂੰ ਜੋ ਜਿੱਥੇ ਤੂੰ ਤੂੰ ਇਹ ਮੂੰਹ ਇਹਦਾ ਹਿੱਲੀ ਜਾਂਦਾ ਆਹ ਚੀਜ਼ ਜੂਸ ਪਿਲਾ ਦਿਓ ਮੈਨੂੰ ਆਹ ਖਿਲਾ ਦਿਓ ਜੀ ਆਹ ਖਿਲਾ ਦਿਓ ਜੀ
ਨਹੀਂ ਨਹੀਂ ਮੈਂ ਕਿਹਾ ਮੈਂ ਤਾਂ
ਨਹੀਂ ਚੱਲੇ ਤਾਂ ਕਹੀ ਜਾਂਦੀ ਆ
ਪਤਾ ਨਹੀਂ ਢਿੱਡ ਆ ਕੇ ਟੋਆ ਏ।
ਮੇਰੀ ਗੱਲ ਸੁਣੋ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਆਪਾਂ ਗੋਲ ਗੱਪੇ ਖਾ ਲੈਂਦੇ ਆ ਮੈਂ ਕਿਹਾ ਪੀਜ਼ਾ ਚਮਕੌਰ ਸਾਹਿਬ ਤੋਂ ਜਾ ਕੇ ਲੈ ਲਾਂਗੇ ਵੀ ਠੰਡਾ ਹੁੰਦਾ।
ਨਹੀਂ ਹੂੰ ਉਹਨੂੰ ਉੱਥੇ ਗਿਆ ਕਿ ਡਸਟਬਿਨ ਚ
ਕਹਿੰਦਾ ਨਾ ਕਰਨ ਨੂੰ ਤਾਂ ਇੱਥੇ ਦਾ ਪੀਜ਼ਾ ਸਵਾਦ ਹੈ
ਐਂ ਤਾਂ ਜੀ ਆਪਣਾ ਕਰ ਦਿੰਦਾ।
ਫਿਰ ਜਦ ਖੁਸ਼ਬੂ ਆ ਗਈ ਜ਼ਿਆਦਾ ਤੇ ਕਹਿੰਦਾ ਖੋਲ ਲਾ ਦੇਖੀ ਇੱਕ।
ਦੇਖ ਲੈ
ਮੈਨੂੰ ਆਇਆ ਤਾਂ ਵੀ ਚਮਕੌਰ ਵੜਨਾ ਨਾ ਪਵੇ ਫਿਰ ਵੀ Sukho ਭੈਣ ਜੀ ਦੀ ਦਵਾਈ ਵਾਸਤੇ ਮੈਨੂੰ ਚਮਕੌਰ ਸਾਹਿਬ ਬਾਜ਼ਾਰ 'ਚ ਵੜਨਾ ਪੈ ਗਿਆ।
ਔਰ ਆਉਣਾ ਹੀ ਤਾਂ ਤਾਂ ਕਿਹਾ ਤਾਂ ਉੱਥੇ ਕਿੰਨੇ ਚਮਕੌਰ ਗੱਡਾ ਕਬੜਾ
ਹਾਂ।
ਦੀਦੀ ਇਸ ਵਾਰ ਜਿਹੜੇ ਜਿਹੜੇ ਬੰਦੇ ਆਪਾਂ ਪਹਿਲਾਂ ਛੱਡੇ ਤੇ ਉਹ ਬੰਦੇ ਆਪਾਂ ਇਸ ਵਾਰ ਪੂਰੇ ਕੰਪਲੀਟ ਕਰ ਲਏ ਛੱਡ ਜੋ ਇਹਦੇ ਵਿੱਚ ਤਾਂ ਮੈਨੂੰ ਲੱਗਦਾ ਕਰਨ ਦੀ ਟੀ-ਸ਼ਰਟ ਆ।
ਕਿਆ? ਨਾ
ਕਰਨ ਦੇ ਸਾਰੇ ਕੱਪੜੇ ਟਾਈਟ ਹੋ ਗਏ।
ਤੇ ਹਾਂ ਉਹ ਤਾਂ ਹੈ
ਇੱਧਰ ਮਿਲੋ ਜੀ ਬਾਈ ਵੀ ਆ ਗਿਆ।
ਸਤਿ ਸ੍ਰੀ ਅਕਾਲ ਜੀ।
ਬਹਿ ਜਾਓ ਬਹਿ ਜਾਓ ਪਾਪਾ ਨੂੰ
ਓਏ ਪਾਪਾ ਚਲੋ ਪਾਪਾ ਮੈਂ ਅੰਦਰ ਨਾ ਛੱਡਿਆ ਹੀ ਮੈਂ ਲੈ ਕੇ ਆਈ ਇੱਕ ਮਿੰਟ ਰੁਕੋ ਹਾਏ ਤੇਰੀ।
ਹਾਏ ਮੇਰੇ ਪੁੱਤ। ਇਹ ਜੀ ਜੀ ਉੱਥੇ ਵੀ ਚਾਚੀ ਜੀ ਜੀ ਮੈਨੂੰ ਪਾਪਾ ਨੇ ਜੀ ਜੀ ਪਾਣੀ ਡੋਲਤਾ ਨਾ ਮੰਮੀ ਨੇ ਚਲੀ ਹੈ ਨਾ ਪਤਾ ਹੀ ਨਹੀਂ ਲੱਗਦਾ ਇਹਨੂੰ ਕੁਝ ਵੀ। ਚਲੋ ਜੀ ਕੰਮ ਖਰਾਬ ਹੋ ਗਿਆ। ਮੈਨੂੰ ਚੀਚੀ ਦਾ ਖਿਲਾ ਦੇ।
ਆ ਲੋ
ਹਾਂ thank you ਇਹ ਮੇਰੇ ਸੋਹਣਾ ਕਾਕਾ।
ਉਹਦੇ ਉਧਰ ਤੇ ਵੀ ਲੈ ਲਾ ਕਹਿੰਦੀ ਆ ਦੇ ਦੇ। ਆਹ ਲੈ ਲਾ।
ਆ ਲੈ ਲਓ ਮੇਰਾ ਵਿੱਚ ਪੀ
ਹਾਂ
ਆਹ ਲੈ ਲਾ ਕਹਿੰਦੀ ਆਹ ਦੇ ਦੇ ਮੈਨੂੰ।
ਓਏ ਪਾਪਾ ਮੈਨੂੰ ਪੈਰ ਕਰਕੇ ਤੈਨੂੰ
ਪੁੱਛਿਆ ਕਿੱਥੇ ਗਈ?
ਕਿੱਥੇ ਘੁੰਮ ਕੇ ਆਇਆ ਤੂੰ? ਕਿੱਥੇ ਗਿਆ ਤਾ
ਮੈਂ ਵੀ ਜਾਣਾ ਤਾਂ।
ਕਹਿੰਦਾ ਪਾਣੀ ਦਾ ਪੰਗਾ ਪਿਆ ਵਾ ਹੁਣ।
ਪਾਪਾ ਜੀ ਤਾਂ ਬਹੁਤ ਖੁਸ਼ ਹੋ ਗਏ।
ਕਿਆ ਹੋ ਗਿਆ?
ਪਾਪਾ ਜੀ ਨੂੰ ਵੀ ਸੂਟ ਲੈ ਕੇ ਆਂਦਾ ਤਾਂ ਮੈਂ।
ਅੱਛਾ ਦੇ ਆਈ ਪਾਪਾ ਜੀ ਨੂੰ?
ਹਾਂ ਆ ਵੀਰ ਜੀ ਵਾਸਤੇ ਆ। ਵੀਰ ਜੀ ਦੇ ਸਾਰੇ ਚਿੱਟੇ ਸੂਟਾਂ ਦੇ ਦਾਗ ਪੈ ਗਏ। ਉਸ ਕਰਕੇ ਫਿਰ ਮੈਂ ਇਹ ਲੈ ਕੇ ਆਈ ਆ। ਹਨਾ?
ਮੈਨੂੰ ਹੁਣ ਤੁਸੀਂ ਪੈਸੇ ਦੇ ਦਿਓ ਭਈਆਂ ਨੂੰ ਦੇਣੇ ਥੱਲੇ 5-6000 ਰੁਪਇਆ।
ਉਹ ਤਾਂ ਲੈ ਲਿਓ। ਕਰਨ ਇੱਕ ਹੋਰ ਸ਼ਰਟ ਸੀ। ਆ ਦੇ।
ਠੀਕ ਹੈ ਖੁੱਲੀਆਂ ਲੈ ਕੇ ਆਈਆਂ ਹੁਣ ਪਤਾ ਨਹੀਂ ਟਾਈਟ ਹੋ ਜਾਣੀ ਕਹਾਂ ਤੱਕ ਪਤਾ ਨਹੀਂ
ਹੂੰ
ਬਦਨ ਬੁਦਨ ਜਿਹਾ ਪਿਆ ਵਾ ਰੋਟੀ ਦਾ ਬਹੁਤ ਖਾਂਦਾ ਇਹ
ਬਦਨ
ਆਹ ਚੀਜ਼ ਦੇ ਬਟਨ ਖੁੱਲਣ ਲੱਗ ਗਏ ਤੇ
ਹੂੰ ਹੂੰ ਹੂੰ।
ਸਭ ਵਾਸਤੇ ਨੂੰ ਢਿੱਡਾਂ ਵਾਲੀ ਸਾਈਡ ਤੇ ਵੀ ਵਧਣ ਪਿਆ ਵਾ ਦੂਜੀ ਸਾਈਡ ਤੇ ਵੀ।
ਹਨਾ ਸੋਹਣੇ ਆ।
ਹਾਂ।
ਇਹ ਮੈਨੂੰ ਲੱਗਦਾ ਆਪਣੇ ਪਾਪਾ ਦੀ ਹਾਈਟ ਤੱਕ ਜਾਊਗਾ
ਹਾਂ।
ਹਾਂ।
ਜੈਸਮੀਨ ਤੇ ਮੈਂ ਹਾਕ ਮਾਰਦਾ ਤੁਹਾਨੂੰ ਫਿਰ ਪੈਸੇ ਦੇ ਦਿਓ ਮੈਨੂੰ ਭੇਜ ਦਿਓ ਉੱਪਰ ਫਿਰ।
ਤਾਂ ਪਹਿਲਾਂ ਬਾਈ ਨੂੰ ਪੈਸੇ ਪੂਸੇ ਦੋ ਜਾ ਕੇ ਚਲੋ ਤੁਸੀਂ।